ਉਹ ਕਹਿੰਦੇ ਨੇ ਕਿ ਇਨਸਾਨ ਨੂੰ ਹਰ ਚੀਜ਼ ਤੋਂ ਕੁਝ ਸਿੱਖਣਾ ਚਾਹੀਦਾ। ਸ਼ੇਰ ਜੰਗਲ ਦਾ ਰਾਜਾ ਹੈ ਅਤੇ ਸ਼ੇਰ ਵਿੱਚ ਕਈ ਅਜਿਹੀਆਂ ਖੂਬੀਆਂ ਹਨ, ਜੇਕਰ ਇਨਸਾਨ ਉਹਨਾਂ ਨੂੰ ਅਪਣਾ ਲਵੇ ਤਾਂ ਉਹ ਇੱਕ ਸ਼ਾਨਦਾਰ ਜੀਵਨ ਜੀ ਸਕਦਾ। ਤਾਂ ਉਹਨਾਂ ਖੂਬੀਆਂ ਨੂੰ ਵਿਸਥਾਰ ਨਾਲ ਦੱਸਣ ਲਈ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ ਇੱਕ ਵਿਸ਼ੇਸ਼ ਵਿਚਾਰ, ਜਿਸ ਦਾ ਸਿਰਲੇਖ ਹੈ Sher Di Mansikta. ਤੁਸੀਂ ਜਾਣਦੇ ਹੋ, ਜੰਗਲ ਵਿੱਚ ਜਾਨਵਰਾਂ ਨਾਲ ਰਹਿੰਦੇ ਹਨ ਅਤੇ ਸਾਰੇ ਇਹ ਸੋਚਦੇ ਨੇ ਕਿ ਉਹ ਜਿਉਂਦੇ ਰਹਿਣਗੇ। ਪਰ ਜੇ ਸ਼ੇਰ ਦੀ ਗੱਲ ਕਰੀਏ ਤਾਂ ਸ਼ੇਰ ਦਾ ਆਪਣੇ ਜੀਵਨ ਤੇ ਪੂਰਾ ਕੰਟਰੋਲ ਹੁੰਦਾ। ਉਹ ਕਿਸੇ ਦੇ ਹੁਕਮ ਦਾ ਪਾਲਣ ਨਹੀਂ ਕਰਦਾ। ਸ਼ੇਰ ਆਪਣੀ ਹਿੰਮਤ ਅਤੇ ਸਮਰੱਥਾ ਨਾਲ ਆਪਣਾ ਸ਼ਿਕਾਰ ਖੁਦ ਕਰਦਾ। ਸ਼ੇਰ ਜੰਗਲ ਦਾ ਰਾਜਾ ਹੈ ਅਤੇ ਇਹ ਇਸ ਲਈ ਨਹੀਂ ਕਿ ਉਹ ਸਭ ਤੋਂ ਵੱਡਾ ਹੈ ਜਾਂ ਸਭ ਤੋਂ ਤੇਜ਼ ਹੈ ਜਾਂ ਸ਼ੇਰ ਨੂੰ ਜਨਮ ਤੋਂ ਹੀ ਦੂਜੇ ਜਾਨਵਰਾਂ ਨਾਲੋਂ ਵਧੇਰੇ ਤਾਕਤ ਮਿਲੀ। ਸਗੋਂ ਸ਼ੇਰ ਦੀ ਮਾਨਸਿਕਤਾ ਹੀ ਹੈ ਜੋ ਉਸ ਨੂੰ ਜੰਗਲ ਦਾ ਰਾਜਾ ਬਣਾਉਂਦੀ। ਨਿਡਰਤਾ ਅਤੇ ਹਿੰਮਤ। ਤਾਂ ਅਖੀਰ ਸ਼ੇਰ ਦੀ ਮਾਨਸਿਕਤਾ ਹੈ ਕੀ? ਸਭ ਤੋਂ ਪਹਿਲਾਂ ਨਿਡਰਤਾ ਅਤੇ ਹਿੰਮਤ। ਸ਼ੇਰ ਦੀ ਸਭ ਤੋਂ ਵੱਡੀ ਖੂਬੀ ਹੈ ਕਿ ਉਹ ਕਦੇ ਵੀ ਹਾਰ ਨਹੀਂ ਮੰਨਦਾ। ਸ਼ੇਰ ਨਾ ਤਾਂ ਕਦੇ ਡਿੱਗਦਾ, ਨਾ ਹੀ ਪਿੱਛੇ ਹਟਦਾ। ਭਾਵੇਂ ਉਹ 10 ਗਿੱਦੜਾਂ ਨਾਲ ਘਿਰਿਆ ਹੋਵੇ, ਉਹ ਲੜਾਈ ਤਦ ਤੱਕ ਨਹੀਂ ਛੱਡਦਾ ਜਦੋਂ ਤੱਕ ਸਾਰੇ ਗਿੱਦੜਾਂ ਨਾਲ ਨਜਿੱਠ ਨਹੀਂ ਲੈਂਦਾ। ਹੋ ਸਕਦਾ ਤੁਸੀਂ ਗਿੱਦੜਾਂ ਨਾਲ ਨਾ ਲੜ ਰਹੇ ਹੋਵੋ, ਪਰ ਇਹ ਜ਼ਰੂਰ ਹੋ ਸਕਦਾ ਕਿ ਤੁਹਾਡੇ ਜੀਵਨ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਹੋਣ। ਹੋ ਸਕਦਾ ਤੁਹਾਨੂੰ ਕਿਸੇ ਅਜਿਹੀ ਚੀਜ਼ ਲਈ ਖੜਨ ਦੀ ਲੋੜ ਹੋਵੇ ਜਿਸ ਨਾਲ ਤੁਹਾਡੇ ਆਸ-ਪਾਸ ਦੇ ਲੋਕ ਸਹਿਮਤ ਨਾ ਹੋਣ। ਪਰ ਹਾਰ ਨਾ ਮੰਨੋ। ਕਦੇ ਵੀ ਆਪਣੇ ਆਪ ਨੂੰ ਹਾਰਿਆ ਨਾ ਸਮਝੋ। ਜੋ ਤੁਸੀਂ ਸੱਚਮੁੱਚ ਜੀਵਨ ਵਿੱਚ ਚਾਹੁੰਦੇ ਹੋ, ਉਸ ਲਈ ਨਿਡਰ ਰਹੋ। ਹੋ ਸਕਦਾ ਤੁਸੀਂ ਕਈ ਸਾਲਾਂ ਤੋਂ ਕਿਸੇ ਕੰਮ ਵਿੱਚ ਲੱਗੇ ਹੋਵੋ ਅਤੇ ਮੰਜ਼ਿਲ ਤੱਕ ਨਾ ਪਹੁੰਚ ਸਕੇ ਹੋ। ਹੋ ਸਕਦਾ ਆਪਣੇ ਟੀਚੇ ਦਾ ਪਿੱਛਾ ਕਰਦੇ ਕਰਦੇ ਤੁਸੀਂ ਥੱਕ ਗਏ ਹੋਵੋ, ਪਰ ਫਿਰ ਵੀ ਹਾਰ ਨਾ ਮੰਨੋ। ਤੁਹਾਨੂੰ ਆਪਣੇ ਸੁਪਨਿਆਂ ਲਈ ਲੜਦੇ ਰਹਿਣਾ ਚਾਹੀਦਾ। ਸ਼ੇਰ ਵੀ ਕਈ ਵਾਰ ਸ਼ਿਕਾਰ ਕਰਨ ਵਿੱਚ ਨਾਕਾਮ ਹੋ ਜਾਂਦਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਦੁਬਾਰਾ ਕੋਸ਼ਿਸ਼ ਨਹੀਂ ਕਰਦਾ। ਜੇ ਤੁਸੀਂ ਜੀਵਨ ਵਿੱਚ ਅੱਗੇ ਵਧਦੇ ਰਹਿੰਦੇ ਹੋ ਤਾਂ ਤੁਹਾਡੇ ਕੋਲ ਸਮਰੱਥਾ ਹੈ। ਸ਼ਾਇਦ ਕੋਈ ਗਰੰਟੀ ਨਾ ਹੋਵੇ, ਪਰ ਇੱਕ ਸੰਭਾਵਨਾ ਜ਼ਰੂਰ ਹੁੰਦੀ, ਇੱਕ ਮੌਕਾ ਜ਼ਰੂਰ ਹੁੰਦਾ ਕਿ ਤੁਸੀਂ ਸਫਲਤਾ ਹਾਸਲ ਕਰ ਸਕੋ। ਸਫਲਤਾ ਦੀ ਗਰੰਟੀ ਸਿਰਫ ਕੋਸ਼ਿਸ਼ ਕਰਨ ਨਾਲ ਮਿਲਦੀ ਅਤੇ ਜੋ ਚੀਜ਼ਾਂ ਤੁਸੀਂ ਜੀਵਨ ਵਿੱਚ ਚਾਹੁੰਦੇ ਹੋ, ਉਹਨਾਂ ਨੂੰ ਪਾਉਣ ਦੀ ਗਰੰਟੀ ਸਿਰਫ ਇੱਕ ਹੀ ਹੁੰਦੀ, ਹਾਰ ਨਾ ਮੰਨਣਾ। ਜੇ ਤੁਸੀਂ ਸ਼ੇਰ ਵਰਗਾ ਜੀਵਨ ਜੀਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਸ਼ੇਰ ਵਾਂਗ ਨਿਡਰ ਬਣਨਾ ਸਿੱਖੋ। ਨਿਸ਼ਚਿਤਤਾ। ਸ਼ੇਰ ਦੀ ਮਾਨਸਿਕਤਾ ਦਾ ਦੂਜਾ ਪੁਆਇੰਟ, ਨਿਸ਼ਚਿਤਤਾ। ਸ਼ੇਰ ਹਮੇਸ਼ਾ ਨਿਸ਼ਚਿਤ ਹੁੰਦਾ। ਸ਼ੇਰ ਕਦੇ ਅੰਦਾਜ਼ਾ ਨਹੀਂ ਲਗਾਉਂਦਾ। ਜਦੋਂ ਸ਼ੇਰ ਸ਼ਿਕਾਰ ਕਰਦਾ ਤਾਂ ਉਹ ਪੂਰੀ ਤਰ੍ਹਾਂ ਸਮਰਪਿਤ ਹੁੰਦਾ। ਉਹ ਅੱਧਾ ਅਧੂਰਾ ਸ਼ਿਕਾਰ ਨਹੀਂ ਕਰਦਾ। ਜੇ ਤੁਸੀਂ ਵੀ ਸ਼ੇਰ ਵਰਗੀ ਨਿਸ਼ਚਿਤਤਾ ਨਾਲ ਆਪਣਾ ਜੀਵਨ ਜੀਓਗੇ ਤਾਂ ਸੋਚੋ ਤੁਹਾਡਾ ਜੀਵਨ ਕਿੰਨਾ ਸ਼ਾਨਦਾਰ ਹੋ ਸਕਦਾ। ਜੇ ਤੁਸੀਂ ਆਪਣੇ ਆਪ ਤੇ ਅਤੇ ਆਪਣੀ ਸਮਰੱਥਾ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਸੋਚੋ ਤੁਸੀਂ ਕਿੰਨੀ ਦੂਰ ਜਾ ਸਕਦੇ ਹੋ। ਪੂਰੇ ਆਤਮ ਵਿਸ਼ਵਾਸ ਨਾਲ ਜੇ ਤੁਸੀਂ ਉਹ ਸਭ ਪਾਉਣਾ ਚਾਹੁੰਦੇ ਹੋ ਜੋ ਤੁਸੀਂ ਸੁਪਨਿਆਂ ਵਿੱਚ ਦੇਖਿਆ, ਤਾਂ ਸਿਰਫ ਭਰੋਸੇ ਤੇ ਨਹੀਂ ਚੱਲ ਸਕਦੇ।
ਤੁਹਾਡੇ ਨਤੀਜਿਆਂ ਦੀ ਜ਼ਿੰਮੇਵਾਰੀ ਸਿਰਫ ਤੁਸੀਂ ਹੀ ਹੋ। ਜੇ ਲੋਕ ਤੁਹਾਡਾ ਸਾਥ ਨਹੀਂ ਦੇ ਰਹੇ ਤਾਂ ਕੀ ਹੋਇਆ? ਕੀ ਸ਼ੇਰ ਨੂੰ ਕਦੇ ਕਿਸੇ ਦੀ ਇਜਾਜ਼ਤ ਮੰਗਦੇ ਵੇਖਿਆ? ਨਹੀਂ। ਸ਼ੇਰ ਆਪਣੀ ਜ਼ਿੰਮੇਵਾਰੀ ਖੁਦ ਲੈਂਦਾ ਅਤੇ ਆਪਣੇ ਕੰਮ ਨੂੰ ਅੰਜਾਮ ਤੱਕ ਪਹੁੰਚਾਉਂਦਾ। ਤੁਸੀਂ ਹੀ ਜਾਣਦੇ ਹੋ ਕਿ ਤੁਹਾਡੇ ਜੀਵਨ ਲਈ ਸਭ ਤੋਂ ਵਧੀਆ ਕੀ ਹੈ। ਸਿਰਫ ਤੁਸੀਂ ਹੀ ਜਾਣਦੇ ਹੋ ਕਿ ਤੁਸੀਂ ਜੀਵਨ ਵਿੱਚ ਕਿਹੜੇ ਰਾਹ ਤੇ ਚੱਲਣਾ ਚਾਹੁੰਦੇ। ਨਿਸ਼ਚਿਤਤਾ ਨਾਲ ਅੱਗੇ ਵਧੋ। ਸ਼ੇਰ ਜੰਗਲ ਦਾ ਰਾਜਾ ਇਸ ਲਈ ਹੈ ਕਿਉਂਕਿ ਉਹ ਹਰ ਸਥਿਤੀ ਨਾਲ ਲੜਨਾ ਜਾਣਦਾ, ਚਾਹੇ ਤਾਕਤ ਨਾਲ, ਚਾਹੇ ਬੁੱਧੀ ਨਾਲ। ਸੁਤੰਤਰਤਾ। Sher Di Mansikta ਦਾ ਤੀਜਾ ਪੁਆਇੰਟ, ਸੁਤੰਤਰਤਾ। ਸ਼ੇਰ ਨੂੰ ਆਜ਼ਾਦੀ ਪਿਆਰੀ ਹੈ। ਸ਼ੇਰ ਆਜ਼ਾਦੀ ਦੀ ਮੰਗ ਕਰਦਾ ਅਤੇ ਆਜ਼ਾਦੀ ਲਈ ਲੜਦਾ। ਉਸ ਦਾ ਸੁਭਾਅ ਕਹਿੰਦਾ ਕਿ ਜੇ ਆਜ਼ਾਦੀ ਲਈ ਮਰਨਾ ਵੀ ਪਵੇ ਤਾਂ ਮਰ ਜਾਵੇ। ਇਸ ਧਰਤੀ ਤੇ ਸੁਤੰਤਰਤਾ ਤੋਂ ਵੱਡੀ ਕੋਈ ਸੰਪਤੀ ਨਹੀਂ। ਜੇ ਤੁਸੀਂ ਕਦੇ ਜੀਵਨ ਵਿੱਚ ਆਜ਼ਾਦੀ ਦੀ ਕਮੀ ਮਹਿਸੂਸ ਕੀਤੀ ਹੈ ਤਾਂ ਤੁਸੀਂ ਇਸ ਨੂੰ ਸਮਝ ਸਕਦੇ ਹੋ। ਤੁਹਾਨੂੰ ਆਪਣੀ ਆਜ਼ਾਦੀ ਲਈ ਲੜਨਾ ਚਾਹੀਦਾ। ਆਪਣੇ ਮਨ ਦੀ ਗੱਲ ਕਹਿਣ ਦੀ ਆਜ਼ਾਦੀ, ਜੋ ਤੁਸੀਂ ਬਣਨਾ ਚਾਹੁੰਦੇ ਹੋ ਉਸ ਦੀ ਆਜ਼ਾਦੀ, ਆਪਣੀਆਂ ਸ਼ਰਤਾਂ ਤੇ ਜੀਣ ਦੀ ਆਜ਼ਾਦੀ। ਆਜ਼ਾਦੀ ਦਾ ਮਤਲਬ ਹੈ ਨਿਰਪੱਖਤਾ ਅਤੇ ਸੁਤੰਤਰਤਾ। ਜੋ ਜੀਵਨ ਤੁਸੀਂ ਜੀਣਾ ਚਾਹੁੰਦੇ ਹੋ ਉਹ ਜੀਓ ਅਤੇ ਦੂਜਿਆਂ ਨੂੰ ਵੀ ਉਹ ਜੀਵਨ ਜੀਣ ਦੀ ਆਜ਼ਾਦੀ ਦਿਓ ਜੋ ਉਹ ਚਾਹੁੰਦੇ ਨੇ। ਸ਼ੇਰ ਦੀ ਪਛਾਣ ਹੈ ਆਪਣੀ ਆਜ਼ਾਦੀ ਲਈ ਹਮੇਸ਼ਾ ਲੜਨਾ। ਸੁਰੱਖਿਅਤ ਖੇਤਰ। Sher Di Mansikta ਦਾ ਚੌਥਾ ਪੁਆਇੰਟ, ਸੁਰੱਖਿਅਤ ਖੇਤਰ। ਸ਼ੇਰ ਉਸ ਹਰ ਚੀਜ਼ ਦੀ ਰੱਖਿਆ ਕਰਦਾ ਜੋ ਉਸ ਲਈ ਕੀਮਤੀ ਹੈ, ਉਸ ਦਾ ਪਰਿਵਾਰ, ਉਸ ਦੀ ਜ਼ਮੀਨ। ਹਰ ਦਿਨ ਸ਼ੇਰ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਅਤੇ ਖਾਣੇ ਦਾ ਪ੍ਰਬੰਧ ਕਰਦਾ। ਜੇ ਤੁਹਾਡੇ ਜੀਵਨ ਵਿੱਚ ਵੀ ਕੁਝ ਅਜਿਹਾ ਹੈ ਜਿਸ ਦੀ ਸੁਰੱਖਿਆ ਦੀ ਲੋੜ ਹੈ ਤਾਂ ਤੁਹਾਨੂੰ ਲੜਨ ਲਈ ਤਿਆਰ ਰਹਿਣਾ ਪਵੇਗਾ। ਸ਼ੇਰ ਵੀ ਹਰ ਸਵੇਰ ਨਵੇਂ ਜੋਸ਼ ਨਾਲ ਉੱਠਦਾ ਕਿ ਅੱਜ ਉਸ ਨੂੰ ਆਪਣੇ ਪਰਿਵਾਰ ਲਈ ਸ਼ਿਕਾਰ ਕਰਨਾ। ਕਈ ਵਾਰ ਸ਼ੇਰ ਨੂੰ ਵੀ ਭੁੱਖਾ ਰਹਿਣਾ ਪੈਂਦਾ। ਇਸ ਦਾ ਸਿੱਧਾ ਮਤਲਬ ਹੈ ਕਿ ਜੀਵਨ ਵਿੱਚ ਆਸਾਂ ਤੇ ਨਿਰਭਰ ਨਹੀਂ ਰਹਿਣਾ। ਆਸਾਂ ਹੀ ਜੀਵਨ ਨੂੰ ਰੋਕ ਸਕਦੀਆਂ ਨੇ। ਸੋਚੋ, ਤੁਸੀਂ ਕਿਸ ਚੀਜ਼ ਲਈ ਆਪਣਾ ਸਮਾਂ ਕੁਰਬਾਨ ਕਰਨ ਲਈ ਤਿਆਰ ਹੋ? ਕੀ ਹੈ ਜੋ ਤੁਹਾਨੂੰ ਅੱਗੇ ਵਧਣ ਲਈ ਮਜਬੂਰ ਕਰਦਾ? ਤੁਹਾਡਾ ਮਕਸਦ ਕੀ ਹੈ? ਤੁਹਾਡੇ ਜੀਵਨ ਦਾ ਮਤਲਬ ਕੀ ਹੈ? ਬਸ ਇਹੀ ਮਕਸਦ ਤੁਹਾਨੂੰ ਜੀਵਨ ਵਿੱਚ ਲੜਨ ਯੋਗ ਬਣਾਉਂਦਾ। ਸ਼ੇਰ ਹਰ ਸਵੇਰ ਇੱਕੋ ਇੱਕ ਟੀਚੇ ਲਈ ਉੱਠਦਾ, ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਭਰਨਾ। ਤੁਸੀਂ ਵੀ ਹਰ ਸਵੇਰ ਉੱਠ ਕੇ ਆਪਣਾ ਸਾਰਾ ਜੋਸ਼ ਆਪਣੇ ਟੀਚੇ ਪ੍ਰਾਪਤ ਕਰਨ ਤੇ ਲਾਓ। ਸਮਰੱਥਾ। Sher Di Mansikta ਦਾ ਅਖੀਰੀ ਪੁਆਇੰਟ, ਸਮਰੱਥਾ। ਕਿਹਾ ਜਾਂਦਾ ਕਿ ਸ਼ੇਰ ਇੱਕ ਦਿਨ ਵਿੱਚ 20 ਘੰਟੇ ਸੌਂਦਾ, ਪਰ ਫਿਰ ਵੀ ਉਹ ਭੁੱਖਾ ਨਹੀਂ ਰਹਿੰਦਾ। ਉਹ ਉੱਠਦਾ, ਸ਼ਿਕਾਰ ਲੱਭਦਾ ਅਤੇ ਆਪਣਾ ਕੰਮ ਪੂਰਾ ਕਰਦਾ, ਤਦ ਹੀ ਉਹ ਆਰਾਮ ਕਰਦਾ। ਤੁਹਾਡੀ ਸਮਰੱਥਾ ਹੀ ਤੁਹਾਨੂੰ ਜੀਵਨ ਵਿੱਚ ਇਨਾਮ ਦਿਵਾਉਂਦੀ। ਜੇ ਤੁਸੀਂ ਕੁਝ ਵਧੀਆ ਕਰਦੇ ਹੋ ਅਤੇ ਉਹ ਵੀ ਘੱਟ ਸਮੇਂ ਵਿੱਚ, ਤਾਂ ਤੁਹਾਨੂੰ ਇਸ ਦਾ ਫਲ ਜ਼ਰੂਰ ਮਿਲੇਗਾ ਅਤੇ ਦੂਜਿਆਂ ਨਾਲੋਂ ਵੱਧ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿੰਨੀ ਦੇਰ ਕੰਮ ਕਰਦੇ, ਮਹੱਤਵ ਇਸ ਗੱਲ ਦਾ ਹੈ ਕਿ ਤੁਹਾਡਾ ਕੰਮ ਕਿੰਨਾ ਵਧੀਆ ਹੈ। ਜੀਵਨ ਦੇ ਹਰ ਮੋੜ ਤੇ ਲੋਕ ਤੁਹਾਨੂੰ ਸਲਾਹ ਦੇਣਗੇ, ਪਰ ਸ਼ੇਰ ਕਦੇ ਕਿਸੇ ਦੇ ਕਹੇ ਰਾਹ ਤੇ ਨਹੀਂ ਚੱਲਦਾ।
ਉਹ ਆਪਣਾ ਰਾਹ ਖੁਦ ਬਣਾਉਂਦਾ। ਯਾਦ ਰੱਖੋ, ਜੀਵਨ ਵਿੱਚ ਹਰ ਕੋਈ ਤੁਹਾਡੇ ਨਾਲੋਂ ਸਿਆਣਾ, ਮਜ਼ਬੂਤ ਜਾਂ ਖੁਸ਼ਕਿਸਮਤ ਹੋ ਸਕਦਾ, ਪਰ ਕੋਈ ਵੀ ਤੁਹਾਨੂੰ ਹਰਾ ਨਹੀਂ ਸਕਦਾ। ਕੋਈ ਵੀ ਤੁਹਾਨੂੰ ਤੁਹਾਡੇ ਮਕਸਦ ਤੋਂ ਵੱਖ ਨਹੀਂ ਕਰ ਸਕਦਾ। ਜੇ ਤੁਸੀਂ ਹਰ ਦਿਨ ਜੋਸ਼, ਸਪਸ਼ਟਤਾ ਅਤੇ ਸੁਤੰਤਰ ਮਨ ਨਾਲ ਉੱਠਦੇ ਹੋ, ਤਾਂ ਬਸ ਤੁਹਾਨੂੰ ਆਪਣੇ ਸੁਪਨਿਆਂ ਦੇ ਪਿੱਛੇ ਦੌੜਨਾ ਅਤੇ ਉਹਨਾਂ ਲਈ ਲੜਨਾ। ਅੰਤ ਵਿੱਚ ਸ਼ੇਰ ਤੋਂ ਇੱਕ ਗੱਲ ਜ਼ਰੂਰ ਸਿੱਖੋ: ਜੇ ਜੀਣਾ ਹੈ ਤਾਂ ਜੀਵਨ ਵਿੱਚ ਸੰਘਰਸ਼ ਜਾਰੀ ਰੱਖਣਾ ਪਵੇਗਾ। ਜੇ ਤੁਸੀਂ ਇਸ ਗੱਲਾਂ ਨਾਲ ਸਹਿਮਤ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਮੈਂ ਤੁਹਾਨੂੰ ਮਿਲਾਂਗਾ ਅਗਲੇ ਗੱਲਾਂ ਵਿੱਚ।